ਜਿੰਨੇ ਕੁ ਪਾਣੀ ਲੱਗਣ ਦੀ ਸੰਭਾਵਨਾ ਸੀ, ਉਹਦੇ ਤੋਂ ਕਈ ਗੁਣਾ ਵੱਧ ਪਾਣੀ ਲੱਗਿਆ।
ਸਾਡੇ ਕੋਲ ਪਹਿਲਾਂ ਪਾਣੀ ਦਾ ਜਿਹੜਾ ਪ੍ਰਬੰਧ ਸੀਗਾ ਜੀ, ਉਹ ਅੱਸੀ ਹਜ਼ਾਰ ਬੋਤਲ ਦਾ ਸੀ ਟੋਟਲ। ਇੱਕ ਲੱਖ ਤੇ ਵੀਹ ਹਜ਼ਾਰ ਬੋਤਲ ਜਿਹੜੀ ਆ ਉਹ ਹੋਰ ਆਰਡਰ ਕੀਤੀ।
ਜੋ ਸੇਵਾ ਇਹ ਕਰ ਰਹੇ ਨੇ, ਇਹ ਐਕਚੁਅਲ 'ਚ ਨਿਸ਼ਕਾਮ ਸੇਵਾ, ਇਹ ਐਗਜ਼ਾਮਪਲ ਆ ਨਿਸ਼ਕਾਮ ਸੇਵਾ ਦੀ।
ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ prime asia TV, ਮੈਂ parmvir singh baath ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਆਸਟ੍ਰੇਲੀਆ ਦੀਆਂ ਸੈਂਤੀਵੀਆਂ ਸਿੱਖ ਖੇਡਾਂ ਦਾ ਦੂਸਰਾ ਦਿਨ ਅੱਧੋਂ ਟੱਪ ਚੁੱਕਿਆ, ਮੇਰਾ ਗਲ ਬੈਠ ਚੁੱਕਿਆ, ਖਿਡਾਰੀਆਂ ਦੇ ਜ਼ੋਰ ਲੱਗ ਚੁੱਕੇ, ਸੌਕਰ ਦੇ ਮੁਕਾਬਲੇ ਚੱਲੀ ਜਾ ਰਹੇ। ਸੱਤ ਸਾਲ ਤੋਂ ਲੈ ਕੇ ਪੰਜਾਹ ਸਾਲ ਤੱਕ ਦੀ ਉਮਰ ਤੱਕ ਦੇ ਜਿਹੜੇ ਗੱਭਰੂ ਨੇ, ਨੌਜਵਾਨ ਨੇ, ਸਾਡੀਆਂ ਧੀਆਂ ਨੇ, ਚਾਹੇ ਉਹ ਐਥਲੈਟਿਕਸ ਦੇ ਮੁਕਾਬਲੇ ਨੇ, ਚਾਹੇ ਹਾਕੀ ਦੇ ਮੁਕਾਬਲੇ ਨੇ, ਚਾਹੇ ਕਿਸੇ ਹੋਰ ਤਰ੍ਹਾਂ ਦੇ ਮੁਕਾਬਲੇ ਨੇ, ਸਤਾਰਾਂ ਤਰ੍ਹਾਂ ਦੀਆਂ ਖੇਡਾਂ ਦੇ ਵਿੱਚ ਉਹ ਆਪਣਾ ਜੌਹਰ ਵਿਖਾ ਰਹੇ ਨੇ। ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ, ਦਰਸ਼ਕ, ਖਿਡਾਰੀ ਅੱਪੜੇ ਹੋਏ ਨੇ। ਤੇ ਸਭ ਤੋਂ ਵੱਡੀ ਗੱਲ ਕਿ ਅੱਜ ਦਿਨ ਤਿੱਖਾ, ਅੱਜ ਦਿਨ ਤੱਤਾ, ਇੰਨਾ ਕੁ ਤੱਤਾ ਕਿ ਹਰ ਪੰਦਰਾਂ ਮਿੰਟ ਹੀ ਪਾਣੀ ਦੀ ਲੋੜ ਪੈਂਦੀ ਹੈ ਤੇ ਜੇ ਪਾਣੀ ਨਾ ਮਿਲੇ ਤਾਂ ਔਖਾ ਹੋ ਜਾਂਦਾ। ਸਭ ਤੋਂ ਵੱਧ ਕਦਰ ਅੱਜ ਆਸਟ੍ਰੇਲੀਆ ਦੀਆਂ ਸਿੱਖ ਖੇਡਾਂ ਦੇ ਵਿੱਚ ਜੇ ਕਿਸੇ ਚੀਜ਼ ਦੀ ਹੈ ਤੇ ਉਹ ਪਾਣੀ ਦੀ ਹੈ। ਤੇ ਮੈਂ ਜਿੱਥੇ ਖਲੋਤਾ, ਇਹ ਗੱਡੀ ਪਾਣੀ ਸਪਲਾਈ ਕਰਨ ਵਾਲੀ ਹੈ। ਇਹ ਗੱਡੀ ਜਿੱਥੇ ਪਾਣੀ ਜਿਹੜਾ ਲਿਆ ਕੇ ਸਟਾਕ ਕੀਤਾ ਹੋਇਆ, ਇਹਦੇ ਤੋਂ ਬਿਨਾਂ ਕੰਮ ਨਹੀਂ ਚੱਲਣਾ, ਕਿਉਂਕਿ ਬਹੁਤ ਸਾਰੇ ਥਾਵਾਂ ਤੇ ਖੇਡਾਂ ਹੋ ਰਹੀਆਂ, ਜਿੱਥੇ ਲੰਗਰ ਲੱਗਾ ਹੋਇਆ ਉੱਥੇ ਵੀ ਪਾਣੀ ਦੀ ਲੋੜ ਹੈ। ਛੋਟੇ ਛੋਟੇ ਬੱਚੇ ਨੇ, ਬਹੁਤ ਸਾਰੇ ਬਜ਼ੁਰਗ ਆਏ ਹੋਏ ਨੇ, ਇਹਦੇ ਤੋਂ ਬਿਨਾਂ ਚੱਲਦਾ ਨਹੀਂ ਤੇ ਇਹਦਾ ਬਹੁਤ ਵੱਡਾ ਇੱਕ ਖਰਚਾ ਵੀ ਹੁੰਦਾ। ਜਿਸ ਦਿਨ ਆਸਟ੍ਰੇਲੀਆ ਦੀਆਂ ਸਿੱਖ ਖੇਡਾਂ ਸ਼ੁਰੂ ਹੋਣ 'ਚ ਇੱਕ ਦਿਨ ਸੀ, ਅਸੀਂ ਤਿਆਰੀਆਂ ਦਾ ਜਾਇਜ਼ਾ ਲੈਣ ਆਏ ਸੀ। ਉਸ ਦਿਨ ਵੀ ਇੱਕ ਸੱਜਣ, ਇੱਕ ਸ਼ਖਸੀਅਤ ਸਾਨੂੰ ਮਿਲੀ ਸੀ ਤੇ ਉਹ ਅੱਜ ਵੀ ਇੱਥੇ ਨੇ। ਅਮਨਦੀਪ ਸਿੰਘ ਮਨਿਹਾਸ ਹੋਰੀ ਸਾਡੇ ਨਾਲ ਨੇ। ਭਾਜੀ ਤੁਸੀਂ ਵੀ ਆ ਜਾਓ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਬਿਲਕੁਲ ਠੀਕ ਠਾਕ ਹੈ ਜੀ, ਜ਼ੋਰ ਲੱਗਿਆ ਪਿਆ ਪੂਰਾ ਜੀ।
ਜ਼ੋਰ ਲੱਗਿਆ ਪਿਆ।
ਹਾਂਜੀ।
ਇਹ ਖੇਡਾਂ ਤੋਂ ਪਹਿਲਾਂ ਦੇ ਪ੍ਰਬੰਧਾਂ ਦੇ ਵਿੱਚ ਲੱਗੇ ਆ। ਪਾਣੀ ਦੀ ਸੇਵਾ ਜਿਹੜੀ ਹੈ ਇਹਨਾਂ ਨੇ ਲਈ ਸੀ ਸਮੁੱਚੀਆਂ ਖੇਡਾਂ ਦੀ। ਪ੍ਰਬੰਧਕਾਂ ਨੇ ਦੋ ਲੱਖ ਬੰਦਾ ਕਿਹਾ ਸੀ ਪਲੇਅਰਾਂ ਲਈ, ਪਲੇਅਰਾਂ ਲਈ।
ਪਲੇ ਪਲੇਅਰਾਂ ਲਈ ਪਹਿਲਾਂ ਜੀ ਗੱਲ ਪਲੇਅਰਾਂ ਲਈ ਸ਼ੁਰੂ ਕੀਤਾ ਸੀਗਾ ਵੀ ਬਾਕੀਆਂ ਲਈ ਆਪਾਂ ਰੀਸਾਈਕਲ ਲਾਉਂਗੇ ਜੀ, ਤੇ ਸਾਡੇ ਬਹੁਤ ਸਾਰੇ ਜਿਹੜੇ ਲੋਕ ਆ ਉਹ ਘਰੋਂ ਆਪਣੀਆਂ ਬੋਟਲਸ ਨਹੀਂ ਲੈ ਕੇ ਆ ਪਾਏ, ਤੇ ਸਾਨੂੰ ਫਿਰ ਐਮਰਜੈਂਸੀ ਜਿਹੜਾ ਆ ਸਾਰਿਆਂ ਲਈ ਪਾਣੀ ਦਾ ਪ੍ਰਬੰਧ ਕਰਨਾ ਪਿਆ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਜੀ, ਪ੍ਰਬੰਧ ਕਰਨਾ ਪਿਆ। ਨਹੀਂ ਚਲੋ, ਤੁਸੀਂ ਮੌਕੇ ਤੇ ਜਾਣੀ ਕਹਿਣ ਦਾ ਭਾਵ ਆ ਕਿ ਉਸ ਸਾਰੀ ਚੀਜ਼ ਨੂੰ ਨਿਭਾਉਣ ਦੀ ਕੋਸ਼ਿਸ਼ ਕੀਤੀ, ਇਸ ਗੱਲ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੇ ਮੈਂ ਇਹ ਵੀ ਦੱਸਿਆ ਕਿ ਜਿੰਨੇ ਕੁ ਪਾਣੀ ਲੱਗਣ ਦੀ ਸੰਭਾਵਨਾ ਸੀ, ਉਹਦੇ ਤੋਂ ਕਈ ਗੁਣਾ ਵੱਧ ਪਾਣੀ ਲੱਗਿਆ। ਅੱਜ ਦਿਨ ਬਹੁਤ ਤਿੱਖਾ, ਅੱਜ ਧੁੱਪੇ ਕੋਈ ਬਹਿੰਦਾ ਨਹੀਂ, ਛਾਵੇਂ ਜਾ ਜਾ ਕੇ ਬਹਿੰਦੇ ਆ ਸਾਰੇ। ਭਾਜੀ ਮੈਨੂੰ ਇਹ ਦੱਸਿਓ ਕਿ ਪਹਿਲੇ ਦਿਨ ਕਿੰਨਾ ਪਾਣੀ ਲੱਗਾ ਜੀ, ਕਿੰਨੀਆਂ ਪਾਣੀ ਦੀਆਂ ਬੋਤਲਾਂ ਲੱਗੀਆਂ
ਜੀ? ਪਹਿਲੇ ਦਿਨ ਸਾਡੀਆਂ ਸੱਠ ਹਜ਼ਾਰ ਪਾਣੀ ਦੀਆਂ ਬੋਤਲ ਲੱਗੀਆਂ ਜੀ, ਤੇ ਦਸ ਹਜ਼ਾਰ ਛਬੀਲ ਤੇ ਪਾਣੀ ਦਾ ਕੱਪ ਲੱਗਿਆ ਜੀ। ਤੇ ਪਹਿਲੇ ਦਿਨ ਅਸੀਂ ਸਿਰਫ ਜਿਹੜਾ ਬਹੁਤਾਤ ਤੌਰ ਤੇ ਸਿਰਫ ਪਲੇਅਰਾਂ ਨੂੰ ਦਿੱਤਾ ਤੇ ਸੰਗਤ ਲਈ ਘੱਟ ਪਾਣੀ ਦੇ ਹੋਇਆ, because ਉਹਦੇ ਵਿੱਚ ਆਪਾਂ ਕੀ ਕਿਹਾ ਸੀ ਕਿ ਉਹਨਾਂ ਨੂੰ ਰੀਸਾਈਕਲ।
ਜੀ? ਹਾਂ, ਇਹ ਅਸੀਂ ਵੀ ਪ੍ਰਬੰਧਕਾਂ ਨੇ ਅਸੀਂ ਸਾਰਿਆਂ ਨੇ ਕਿਹਾ ਸੀ ਕਿ ਜਿਹੜੇ ਦਰਸ਼ਕ ਨੇ ਉਹ ਆਪਣੀ ਬੋਤਲ ਲੈ ਕੇ ਆਉਣ ਤੇ ਉਹਨਾਂ ਦੇ ਲਈ ਟੂਟੀਆਂ ਲੱਗੀਆਂ ਹੋਣਗੀਆਂ, ਭਰੀ ਜਾਣ ਉੱਥੋਂ, ਪਰ ਉਹਨਾਂ ਨੇ ਵੀ ਵਿੱਚੋਂ ਬੋਤਲਾਂ ਲੈ ਲਈਆਂ ਸੀ ਪਹਿਲੇ ਦਿਨ।
ਪਰ ਜਦੋਂ ਜੀ। ਬਿਲਕੁਲ ਲੈ ਲਈਆਂ ਸੀ, ਬਿਲਕੁਲ ਲੈ ਲਈਆਂ ਸੀਗੀਆਂ ਜੀ।
ਹਾਂਜੀ,
ਤੇ ਪਰ ਉਹ ਜਦੋਂ ਹੁਣ ਕੱਲ੍ਹ ਸ਼ਾਮੀ ਸਾਨੂੰ ਪਤਾ ਲੱਗਿਆ ਵੀ ਉਹ ਚੀਜ਼ ਜਿਹੜੀ ਆ ਉਹ ਇੰਨੀ ਕਾਮਯਾਬ ਨਹੀਂ ਹੋ ਰਹੀ ਜਾਂ ਲੋਕੀ ਨਹੀਂ ਲੈ ਕੇ ਆ ਰਹੇ, ਤੇ ਕੱਲ੍ਹ ਸ਼ਾਮੀ ਸਾਨੂੰ ਫਿਰ ਇੰਸਟਰਕਸ਼ਨ ਮਿਲੀ ਕਿ ਆਪਾਂ ਨੂੰ ਜਿਹੜਾ ਪਾਣੀ ਆ ਹਰੇਕ ਬੰਦੇ ਨੂੰ ਸਪਲਾਈ ਕਰਨਾ। ਤੇ ਫਿਰ ਸਾਡੇ ਕੋਲ ਪਹਿਲਾਂ ਪਾਣੀ ਦਾ ਜਿਹੜਾ ਪ੍ਰਬੰਧ ਸੀਗਾ ਜੀ ਉਹ ਅੱਸੀ ਹਜ਼ਾਰ ਬੋਤਲ ਦਾ ਸੀ ਟੋਟਲ ਤਿੰਨਾਂ ਦਿਨਾਂ ਦਾ।
ਤਿੰਨਾਂ ਦਿਨਾਂ ਦਾ। ਠੀਕ ਹੈ ਜੀ,
ਤੇ ਫਿਰ ਸ਼ਾਮੀ ਆਪਾਂ ਨੂੰ ਕੱਲ੍ਹ ਦਾ ਇੱਕ ਈਸਟਰ ਦੀ ਛੁੱਟੀ ਵੀ ਸੀ, ਸਵੇਰੇ ਸੱਤ ਵਜੇ ਦਾ ਵੇਟ ਕੀਤਾ ਜੀ, ਤੇ ਸਵੇਰੇ ਸੱਤ ਵਜੇ ਫੋਨ ਕਰਕੇ ਤੇ ਇੱਕ ਲੱਖ ਤੇ ਵੀਹ ਹਜ਼ਾਰ ਬੋਤਲ ਜਿਹੜੀ ਆ ਉਹ ਹੋਰ ਆਰਡਰ ਕੀਤੀ। ਦੋ ਦੋ ਹਾਂਜੀ ਇੱਕ ਹਾਂਜੀ ਇੱਕ ਲੱਖ ਵੀਹ ਹਜ਼ਾਰ, ਦੋ ਲੱਖ ਪਾਣੀ ਦੀ ਬੋਤਲ ਹੋ ਗਈ।
ਯਾਨੀ ਅੱਸੀ ਹਜ਼ਾਰ ਪਹਿਲੀ ਦੋ ਲੱਖ ਬੋਤਲ ਪਾਣੀ ਦੀ ਹੋ ਗਈ। ਠੀਕ ਹੈ ਜੀ, ਬੱਚੇ ਗਲਾਸ।
ਤੇ ਜਿਹੜੇ ਆ ਤੁਸੀਂ ਦੇਖ ਸਕਦੇ ਇੱਦਾਂ ਦੇ ਸਾਡੇ ਕੋਲ ਜਿਹੜੇ ਪਿੱਛੇ ਸੈਮੀ ਟ੍ਰੇਲਰ ਖੜਾ, ਇਹਦੇ ਨਾਲ ਦੇ ਤਿੰਨ ਟ੍ਰੇਲਰ ਲੱਗ ਗਏ। ਤੇ ਛਬੀਲ ਦੇ ਲਈ ਚਾਲੀ ਹਜ਼ਾਰ ਕੱਪ ਜਿਹੜਾ ਆ ਉਹ ਵੱਖਰਾ, ਜਿਹੜਾ ਮਿੱਠੇ ਵਾਲੀ ਛਬੀਲ ਦਾ ਵੱਖਰਾ ਕੀਤਾ ਜੀ। ਵੀਹ ਹਜ਼ਾਰ ਕੱਪ ਜਿਹੜਾ ਲੰਗਰ ਤੋਂ ਪਹਿਲਾਂ ਜਿਹੜੀ ਆਪਣਾ ਜਲ ਦੀ ਸੇਵਾ ਲਈ ਉਹਦੇ ਲਈ ਪਾਣੀ ਦੀ ਜਿਹੜੀ ਆ ਉਹ ਸੈਪਰੇਟ ਅਰੇਂਜਮੈਂਟ ਕੀਤਾ ਜੀ।
ਮੈਂ ਇੱਕ ਹੋਰ ਬੇਨਤੀ ਜ਼ਰੂਰ ਕਰਦੇ ਹਾਂ ਕਿ ਪਿਛਲੇ ਡੇਢ ਦਿਨ ਤੋਂ ਜਦੋਂ ਤੋਂ ਖੇਡਾਂ ਚੱਲਦੀਆਂ, ਇੱਕ ਸ਼ਬਦ ਹੁੰਦਾ ਨਿਸ਼ਕਾਮ ਸੇਵਾ, ਬਹੁਤ ਇੰਪੋਰਟੈਂਟ ਸ਼ਬਦ ਹੈ। ਅਸੀਂ ਤਾਂ ਵੈਸੇ ਹੀ ਬਹੁਤ ਸਾਰੇ ਲੋਕਾਂ ਨੂੰ ਐਵੇਂ ਕਹਿਣ ਲੱਗ ਪਏ ਨੇ ਨਾ। ਮੈਂ ਮਨਿਆਸ ਸਾਹਿਬ ਨੂੰ, ਅਮਦੀਪ ਹੋਰਾਂ ਨੂੰ ਸਟੇਜ ਤੇ ਨਹੀਂ ਦੇਖਿਆ, ਮੈਂ ਇਹਨਾਂ ਨੂੰ ਸਟੇਜ ਤੇ ਨਹੀਂ ਦੇਖਿਆ ਕਿ ਜਿੱਥੇ ਇਹ ਸਟੇਜ ਦੇ ਉੱਤੇ ਬੈਠੇ ਹੋਣ, ਇਹਨਾਂ ਨੇ ਬਹੁਤ ਵੱਡਾ ਕੋਈ ਇੱਥੇ ਫੁੱਲ ਲਾਇਆ ਹੋਵੇ, ਚਿੱਟਾ ਕੁੜਤਾ ਪਜਾਮਾ ਪਾਇਆ ਹੋਵੇ ਤੇ ਐਨ ਚੌਧਰ ਕਰਦੇ ਫਿਰਦੇ ਹੋਣ। ਹੁਣ ਦੋ ਲੱਖ ਬੋਤਲ ਪਾਣੀ ਦੀ ਹੈ, ਚਾਲੀ ਕੁ ਹਜ਼ਾਰ ਗਲਾਸ ਪਾਣੀ ਦਾ, ਤੇ ਸਾਰੇ ਜਗ੍ਹਾ ਦੇ ਉੱਤੇ ਪਹੁੰਚਾਉਣ ਦੀਆਂ ਜ਼ਿੰਮੇਵਾਰੀਆਂ ਵੀ ਇਹ ਖੁਦ ਨਿਭਾ ਰਹੇ ਨੇ ਕਿ ਭਾਈ ਕਿਤੇ ਰਹਿ ਨਾ ਜਾਵੇ। ਨਹੀਂ ਤਾਂ ਮੇਰੇ ਵਰਗਾ ਬੰਦਾ ਰੁਪਈਏ ਦੱਸ ਦਿੰਦਾ ਹੁੰਦਾ। ਮੈਂ Punjab ਦੀ ਗੱਲ ਕਰਦਾ, ਇੱਥੇ ਦੀ ਗੱਲ ਨਹੀਂ ਕਰਦਾ, ਇੱਥੇ ਵਲੰਟੀਅਰ ਹੋਰ ਤਰੀਕੇ ਨਾਲ ਹੁੰਦਾ। ਅਸੀਂ ਚਾਹੁੰਦੇ ਹਾਂ ਕਿ ਭਾਈ ਸਾਨੂੰ ਸਭ ਤੋਂ ਮੂਹਰੇ ਕੁਰਸੀ ਮਿਲੇ, ਸਾਡੀ ਬੱਲੇ ਬੱਲੇ ਹੋਵੇ। ਮੈਨੂੰ ਇਹ ਵੀ ਨਹੀਂ ਚੇਤਾ ਕਿ ਸਪੀਕਰ ਦੇ ਵਿੱਚੋਂ ਪਿਛਲੇ ਡੇਢ ਦਿਨ ਦੇ ਵਿੱਚ ਇਹਨਾਂ ਦਾ ਨਾਮ ਵੀ ਬੋਲਿਆ ਗਿਆ ਕਿ ਨਹੀਂ, ਤੇ ਇਹ ਚਾਹੁੰਦੇ ਵੀ ਨਹੀਂ, ਇਹਨਾਂ ਨੇ ਕਿਹਾ ਵੀ ਨਹੀਂ। ਮੈਂ ਉਸ ਗੱਲ ਨੂੰ ਇਹ ਨਹੀਂ ਕਹਿਣਾ ਕਿ ਕਿਉਂ ਨਹੀਂ ਬੋਲਿਆ ਗਿਆ, ਜਾਣੀ ਕਿ ਇਹ ਨਿਸ਼ਕਾਮ ਸੇਵਾ, ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡਾ ਜਿਹੜਾ ਕਾਰੋਬਾਰ ਹੈ, ਕੰਮਕਾਰ ਹੈ, ਉਹ ਵਧੇ ਫੁੱਲੇ, ਇਹ ਸੰਗਤ ਦੀਆਂ ਦੁਆਵਾਂ ਤੁਹਾਨੂੰ ਲੱਗਣਗੀਆਂ ਜੀ।
ਬਿਲਕੁਲ ਜੀ, ਭਾਈ ਕਨ੍ਹਈਆ ਜੀ ਨੂੰ ਉਹਨਾਂ ਦੇ ਮਾਰਗ 'ਤੇ ਚੱਲਦੇ ਹੋਏ ਅਸੀਂ ਕਿਹਾ ਸੀ ਪਾਣੀ ਦੀ ਜਿੰਨੀ ਸਾਡੇ ਕੋਲ ਹੋ ਸਕੂਗੀ ਸੇਵਾ ਆਪਾਂ ਕਰਾਂਗੇ ਜੀ। ਈਵਨ ਦੋ ਨਾ ਹੀ ਤਾਂ ਆਪਾਂ ਕੋਆਰਡੀਨੇਟਰ ਸੀਗੇ ਪਹਿਲਾਂ ਜੀ, ਅਤੇ ਨਾ ਹੀ ਆਪਾਂ ਕੋਈ ਕਮੇਟੀ ਦੇ ਮੈਂਬਰ ਹਾਂ ਜੀ।
ਜੀ।
ਅਤੇ ਮੈਂ ਤੁਸੀਂ ਬੜੀ ਹੈਰਾਨੀ ਵਾਲੀ ਗੱਲ ਤੁਹਾਨੂੰ ਹੋਊਗੀ ਜੀ, ਮੈਂ ਸਿੱਖ ਖੇਡਾਂ ਸਿਰਫ ਦੂਜੀ ਵਾਰੀ ਆਇਆ ਜੀ ਆਪਣੀ ਜ਼ਿੰਦਗੀ 'ਚ ਜੀ, ਅਤੇ ਆਪਾਂ ਇਹ ਸਿਰਫ ਜ਼ਿੰਮੇਵਾਰੀ ਲੈ ਕੇ ਆਏ ਜੀ, ਹੈ ਨਾ।
ਕੀ ਬਾਤ ਹੈ, ਜ਼ਿੰਦਗੀ 'ਚ
ਹਾਂ, ਅਤੇ ਅਸੀਂ ਕ ਨਿਭਾ ਰਹੇ ਹਾਂ ਜੀ।
ਜ਼ਿੰਮੇਵਾਰੀ ਲੈ ਕੇ।
ਅਤੇ ਜਿਹੜਾ ਦੀ ਜੇ ਕਿਸੇ ਦੀ ਕੋਈ ਸ਼ਿਕਾਇਤ ਰਹਿ ਵੀ ਗਈ ਹੋਵੇ ਤਾਂ ਆਪਾਂ ਉਹਦੇ ਲਈ ਮਾਫੀ ਮੰਗਦੇ ਹਾਂ, ਠੀਕ ਹੈ ਜੀ। ਅਗਲੀ ਵਾਰ ਨੂੰ ਹੋਰ ਬਿਹਤਰ ਇੰਤਜ਼ਾਮ ਕਰਾਂਗੇ ਜੀ।
ਮੈਂ ਤਾਂ ਤੁਹਾਨੂੰ ਦੱਸ ਦਿੰਦਾ ਜੀ, ਮੇਰਾ ਤਾਂ ਇੱਕ ਮੋਟਾ ਜਿਹਾ ਹਿਸਾਬ ਆ ਕਿ ਮੈਂ ਘਰੇ ਵੀ ਮੰਜੇ ਦੇ ਉੱਤੇ ਚਾਦਰ ਵਿਛਾਉਣਾ ਤੇ ਇੱਕ ਅੱਧੀ ਸਲੀ ਰਹਿ ਜਾਂਦੀ ਆ। ਇਹ ਤਾਂ ਕੰਮ ਹੀ ਬੜਾ ਵੱਡਾ, ਇਹਦਾ ਤਾਂ ਯਾਨੀ ਰੌਲਾ ਹੀ ਕੋਈ ਨਹੀਂ, ਕਮੀ ਨਹੀਂ ਰਹੀ। ਉਹ ਤਾਂ ਇੰਨੇ ਲਈ ਤੁਸੀਂ ਜਿੰਨਾ ਪ੍ਰਬੰਧ ਕਰ ਦਿੱਤਾ ਉਹਦੇ ਲਈ ਸਾਰੇ ਤੁਹਾਨੂੰ ਧੰਨਵਾਦ ਕਹਿਣਗੇ, ਕਮੈਂਟ ਆਉਣਗੇ ਸਾਡੇ ਜਿਹੜੇ prime asia tv ਦੇ ਪਰਿਵਾਰ ਦੇ ਮੈਂਬਰ ਨੇ। ਮੈਂ ਇੱਕ ਵਾਰੀ ਇੱਧਰ ਜਾਣਾ ਭਾਜੀ, ਕਿੰਨਾ ਕੁ ਜਾਣੀ ਇੱਥੇ ਆਓ ਤੁਸੀਂ, ਕੋਈ ਨਹੀਂ ਜਾਣਾ ਨਹੀਂ, ਸੈਂਟਰ 'ਚ ਹੀ ਰਹੋ।
ਕਿੰਨੇ ਕੁ ਪਾਣੀ ਦੀ ਲੋੜ ਲੱਗਦੀ ਸੀ, ਪਾਣੀ ਤੋਂ ਬਿਨਾਂ ਕਿੰਨਾ ਕੁ ਔਖਾ ਸੀ ਕੰਮ? ਐਨ ਮੌਕੇ ਤੇ ਸਾਰੇ ਦਰਸ਼ਕਾਂ ਲਈ ਵੀ ਪ੍ਰਬੰਧ ਕੀਤਾ ਤੇ ਇਹਨਾਂ ਨੇ ਸੇਵਾ ਨਿੱਜੀ ਤੌਰ ਤੇ ਕਿੰਨੀ ਕੁ ਕੀਤੀ?
ਭਾਜੀ ਇਹਨਾਂ ਦੀ
ਬਾਈ ਜੀ, ਇਹਨਾਂ ਤੋਂ ਪਹਿਲਾਂ ਇਹਨਾਂ ਤੋਂ ਪਹਿਲਾਂ ਨਾ ਇੱਕ ਵਾਰੀ ਇਹਨਾਂ ਤੇ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ।
ਜੀ
ਇਹ ਵਲੰਟੀਅਰ ਕੋਆਰਡੀਨੇਟਰ ਆ ਜੀ।
ਜੀ
ਇਹਨਾਂ ਤੋਂ ਬਿਨਾਂ ਇਹਨਾਂ ਦੀ ਫੈਮਿਲੀ, ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਸੀ, ਦੋਸਤ ਸੀਗੇ, ਕਿਉਂਕਿ ਰਜਿਸਟਰਡ ਵਲੰਟੀਅਰ ਬਹੁਤ ਜ਼ਿਆਦਾ ਹੋਏ, ਪਰ ਜਦੋਂ ਐਕਚੁਅਲ ਕੰਮ ਕਰਨ ਦੇ ਲਈ ਬ- ਸੰਗਤ ਥੋੜ੍ਹੀ ਜਿਹੀ ਉੱਪਰ ਥੱਲੇ ਹੋਏ ਜੀ, ਤੇ ਇਹ ਭਾਜੀ ਹੁਣਾਂ ਨੇ ਸਾਥ ਨਹੀਂ ਛੱਡਿਆ, ਹਰੇਕ ਜਗ੍ਹਾ ਤੇ ਸਾਥ ਦਿੱਤਾ।
ਪਰਿਵਾਰ ਜੀ ਕਈ ਵਾਰੀ ਹਾਂਜੀ
ਇਹਨਾਂ ਤੋਂ ਬਿਨਾਂ ਸਾਡੀ ਤਾਂ ਇਸ, ਕਿਉਂਕਿ ਮੈਨੂੰ ਤਾਂ ਫੋਨ ਆਉਂਦਾ ਜਾਂ ਕਾਲ ਆਉਂਦੀ ਵੀ ਤੁਹਾਡੀ ਜ਼ਿੰਮੇਵਾਰੀ ਆ, ਪਰ ਅਸੀਂ ਇਹਨਾਂ ਨੂੰ ਫੋਨ ਕਰਦੇ। ਇਹ ਦਮਨਜੀਤ ਮੱਲੀ ਹੁਣਾਂ ਤੋਂ ਬਿਨਾਂ ਜੀ ਇਹ ਕੰਮ ਵੀ ਜਿਹੜਾ ਨੇਪਰੇ ਨਹੀਂ ਚੜ੍ਹਨਾ ਸੀਗਾ ਜੀ।
ਕਿਆ ਬਾਤ ਹੈ। ਮਲਿਕ ਸਾਹਿਬ, ਤੁਹਾਡਾ ਧੰਨਵਾਦ ਜੀ, ਸਾਰੀ ਸੰਗਤ ਵੱਲੋਂ ਤੁਹਾਡਾ ਵੀ
ਸ਼ੁਕਰੀਆ ਭਾਜੀ। ਦੇਖੋ ਇਹ ਸਾਥ ਨਾਲ ਆ, ਜਿਵੇਂ ਆਪਾਂ ਕਹਿੰਦੇ ਨਹੀਂ ਹੁੰਦੇ ਜੀ ਟੀਮ ਵਰਕ ਆ, ਠੀਕ ਆ ਜੀ। ਇਹਨਾਂ ਨੇ ਅੱਗੇ ਹੋ ਕੇ ਸਾਰੀ ਜ਼ਿੰਮੇਵਾਰੀ ਲਈ ਆ। ਜੇ ਹੁਣ ਇਹਨਾਂ ਦੇ ਭਾਜੀ ਮੈਂ ਯੋਗਦਾਨ ਦੀ ਗੱਲ ਕਰਾਂ, ਰਾਤ ਨੂੰ ਗਿਆਰਾਂ ਗਿਆਰਾਂ, ਕੱਲ੍ਹ ਰਾਤੀ ਵੀ ਗਿਆਰਾਂ ਬਾਰਾਂ ਵਜੇ ਮੈਨੂੰ ਫੋਨ ਆਇਆ ਇਹਨਾਂ ਦਾ ਕਿ ਭਾਜੀ ਆਪਾਂ ਗੁਰਦੁਆਰੇ ਤੋਂ ਦੇਗੇ ਲੈ ਕੇ ਆਉਣੇ ਨੇ, ਆਪਣਾ ਟਰੱਕ ਲੋਡਡ ਖੜ੍ਹਾ, ਆਪਾਂ ਟਰੱਕ ਚੁਕਾਉਣਾ ਏ।
ਜੀ।
ਅਤੇ ਸਵੇਰੇ ਚਾਰ ਪੰਜ ਵਜੇ ਨੂੰ ਫਿਰ ਭਾਜੀ ਹੁਣੀ ਇੱਥੇ ਆ ਗਏ। ਮਤਲਬ ਅੰਨੀ ਕੁ ਜਿਵੇਂ ਤੁਸੀਂ ਕਿਹਾ ਕਿ ਕਿਤੇ ਕੋਈ ਇਹਨਾਂ ਦਾ ਨਾਮ ਨਹੀਂ ਅਤੇ ਨਾ ਹੀ ਇਹ ਬੁਲਾਉਣਾ ਚਾਹੁੰਦੇ ਨੇ, ਠੀਕ ਆ।
ਜੀ
ਜੋ ਸੇਵਾ ਇਹ ਕਰ ਰਹੇ ਨੇ ਇਹ ਐਕਚੁਅਲ 'ਚ ਨਿਸ਼ਕਾਮ ਸੇਵਾ, ਇਹ ਐਗਜ਼ਾਮਪਲ ਆ ਨਿਸ਼ਕਾਮ ਸੇਵਾ ਦੀ।
ਬਿਲਕੁਲ ਬਿਲਕੁਲ ਠੀਕ ਹੈ। ਭਾਜੀ, ਕਾਰੋਬਾਰ ਕੀ ਹੈ? ਤੁਸੀਂ ਕਾਰੋਬਾਰ ਦਾ ਨਾਮ ਦੱਸੋ, ਅਸੀਂ ਪ੍ਰਮੋਟ ਕਰਦੇ ਹਾਂ।
ਕੋਈ ਗੱਲ ਨਹੀਂ। ਮੇਰਾ ਜੀ ਔਜ਼ਵਾਈਡ ਇੰਸ਼ੋਰੈਂਸ ਹੈ ਜੀ, ਔਜ਼ਵਾਈਡ ਇੰਸ਼ੋਰੈਂਸ ਹੈ ਜੀ।
ਔਜ਼ਵਾਈਡ ਇੰਸ਼ੋਰੈਂਸ ਸਿਡਨੀ ਦੇ ਵਿੱਚ
ਹਾਂ, ਨਹੀਂ, ਅਸੀਂ ਸਾਰੇ ਆਸਟ੍ਰੇਲੀਆ ਦੇ ਵਿੱਚ ਇੰਸ਼ੋਰੈਂਸ ਕਰਦੇ ਹਾਂ ਜੀ, ਤੇ ਬਹੁਤ ਜਲਦੀ ਅਸੀਂ ਆਪਣੇ ਜਿਹੜੀਆਂ ਸੇਵਾਵਾਂ ਨਿਊਜ਼ੀਲੈਂਡ 'ਚ ਵੀ ਸਟਾਰਟ ਕਰ ਰਹੇ ਹਾਂ, ਕਿਉਂਕਿ ਸਾਡੇ ਦੋਨਾਂ ਦੇ ਵਿੱਚ ਲਾਇਸੈਂਸਿੰਗ ਅਥਾਰਟੀ ਸਿਮਿਲਰ ਹੁੰਦੀ ਹੈ ਜੀ।
ਜੀ। ਠੀਕ ਹੈ ਜੀ।
ਤੇ ਆਸਟ੍ਰੇਲੀਆ ਦੇ ਵਿੱਚ ਕਿਸੇ ਵੀ ਸਟੇਟ ਦੇ ਵਿੱਚ ਹੋਵੇ, ਕਿਸੇ ਵੀ ਟਰਾਂਸਪੋਰਟ ਦੀ ਇੰਸ਼ੋਰੈਂਸ ਹੋਵੇ, ਬਿਜ਼ਨਸ ਇੰਸ਼ੋਰੈਂਸ ਹੋਵੇ, ਅਸੀਂ ਹਰੇਕ ਤਰੀਕੇ ਦੀ, ਇੱਕ ਹੈਲਥ ਇੰਸ਼ੋਰੈਂਸ ਤੇ ਪ੍ਰਾਈਵੇਟ ਇੰਸ਼ੋਰੈਂਸ ਨੂੰ ਛੱਡ ਕੇ ਜਿਹੜੀ ਮਰਜ਼ੀ ਇੰਸ਼ੋਰੈਂਸ ਹੋਵੇ, ਉਹ ਆਪਾਂ ਜ਼ਰੂਰ ਕਰੀਦੀ ਹੈ ਜੀ।
ਜੀ। ਅੱਛਾ, ਇਹ ਪਿੱਛੇ ਜਿਹੜਾ ਪਾਣੀ, ਇਹ ਪਿੰਡ ਪਹਿਲਾਂ ਦੱਸੋ, ਪਿੰਡ ਕਿਹੜਾ? ਮੈਂ ਦੁਬਾਰਾ ਪੁੱਛਦਾ, ਪਹਿਲੇ ਦਿਨ ਵੀ ਪੁੱਛਿਆ ਸੀ।
ਹਾਂਜੀ ਜੀ, ਪਿੰਡ ਮੇਰਾ ਆਦਮਪੁਰ ਦੇ ਲਾਗੇ ਡਰੋਲੀ ਪੈਂਦਾ। ਹੁਣ ਮੈਨੂੰ ਪਹਿਲੀ ਵਾਰ ਪਤਾ ਲੱਗਿਆ ਉਹ ਤੁਹਾਡੇ ਲਾਗੇ ਹੀ ਆ ਜੀ। ਹੁਣ ਆਪਾਂ ਗੁਆਂਢੀ ਬਣ ਗਏ ਆ, ਤੇ ਆਪਣੇ ਨਾਲ ਮੈਂ ਤੁਹਾਡੇ ਨਾਲ ਰਾਬਤਾ ਵੀ ਨਹੀਂ ਕਰ ਸਕਿਆ ਜਸਟ ਇਹਦੇ ਸਵੇਰੇ ਕੰਮ ਦੇ ਵਿੱਚ ਬਿਜੀ ਹੋਣ ਕਰਕੇ ਜੀ।
ਹਾਂਜੀ, ਕੀ ਬਾਤ ਹੈ। ਨਹੀਂ, ਕੋਈ ਗੱਲ ਨਹੀਂ ਮਹਾਰਾਜ।
ਤੇ ਡਰੋਲੀ ਆਦਮਪੁਰ ਪੈਂਦਾ ਜੀ, ਤੇ ਅਠਾਰਾਂ ਸਾਲ ਸਾਨੂੰ ਉਰੇ ਆਇਆਂ ਨੂੰ ਹੋ ਗਏ ਜੀ।
ਠੀਕ ਹੈ। ਇਹ ਪਾਣੀ ਜਿਹੜਾ ਭਾਜੀ ਪਿੱਛੇ ਚੱਲੀਏ, ਇਹ ਇਹਦੇ ਵਿੱਚ ਕਿੰਨੀਆਂ ਕਿੰਨੀਆਂ ਕੁ ਬੋਤਲਾਂ ਹੁੰਦੀਆਂ ਆ ਇੱਕ ਪੋਰਸ਼ਨ ਦੇ ਵਿੱਚ?
ਭਾਜੀ ਇੱਕ ਇਹਨੂੰ ਪੈਲਟ ਕਹਿੰਦੇ ਆ ਜੀ, ਇੱਕ ਪੈਲਟ ਦੇ ਵਿੱਚ ਪੱਚੀ ਸੌ ਬੋਤਲ ਹੁੰਦੀ ਹੈ ਜੀ।
ਠੀਕ ਹੈ ਜੀ। ਪੱਚੀ ਸੌ। ਤੇ ਇਹਦੇ ਵਿੱਚ ਕਿੰਨੇ ਰੱਖ ਹੋ ਜਾਂਦੇ ਆ?
ਹਾਂਜੀ ਭਾਈ, ਇਹ ਇੱਕ ਇੱਕ ਟ੍ਰੇਲਰ 'ਚ ਬਾਈ ਪੈਲਟ ਰੱਖ ਹੋ ਜਾਂਦੀ,
ਬਾਈ ਪੈਲਟ ਤੇ ਪੱਚੀ ਪੱਚੀ ਸੌ ਬੋਤਲਾਂ ਨੇ।
ਪੱਚੀ ਪੱਚੀ ਸੌ ਬੋਤਲਾਂ ਨੇ।
ਬਾਈਆਂ ਨੂੰ ਪੱਚੀ ਸੌ ਨਾਲ ਗੁਣਾ ਤੁਸੀਂ ਕਰਨੀ ਆ, ਕੈਲਕੂਲੇਟਰ ਸਾਡੇ ਕੋਲੇ ਹੈ ਨਹੀਂ। ਤੇ ਇਦਾਂ ਦੇ ਕਿੰਨੇ ਨੇ ਜੀ ਹੋਰ?
ਆਪਣੇ ਕੋਲ ਤਿੰਨ ਟ੍ਰੇਲਰ ਹੈ ਜੀ ਇੱਦਾਂ ਦੇ, ਤਿੰਨ ਟ੍ਰੇਲਰ ਹੈ ਜੀ।
ਤਿੰਨ ਟ੍ਰੇਲਰ ਆ। ਚਲੋ ਮਨਿਆਜ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਸੇਵਾ ਜਿਹੜੀ ਬਹੁਤ ਚੰਗੇ ਤਰੀਕੇ ਨਿਭਾ ਰਹੇ ਹੋ, ਕਿਉਂਕਿ ਮੈਨੂੰ ਪਤਾ ਕਿ ਇਹ ਕੰਮ ਨਿਭਾਉਣੇ, ਇਹਦੇ ਵਿੱਚ ਸ਼ਿਕਾਇਤਾਂ ਮਿਲਦੀਆਂ ਹੁੰਦੀਆਂ, ਇਹਦੇ ਵਿੱਚ ਕਿਸੇ ਨਾ ਕਿਸੇ ਨੇ ਕਹਿ ਦੇਣਾ, ਪਰ ਤੁਸੀਂ ਹੌਸਲਾ ਨਹੀਂ ਛੱਡਣਾ
ਕੋਈ ਗੱਲ ਨਹੀਂ ਬਾਬਾ ਜੀ। ਹਾਂਜੀ, ਕੋਈ ਕੋਈ ਬਿਲਕੁਲ ਕੋਈ ਗੱਲ ਨਹੀਂ ਜੀ, ਬਿਲਕੁਲ ਕੋਈ ਗੱਲ ਨਹੀਂ ਜੀ।
ਜੀ।
ਦੇਖੋ ਜੀ, ਅਸੀਂ ਤਾਂ ਸੇਵਾ ਕਰਨ ਵਾਲੇ, ਜੇ ਕਿਸੇ ਦੀ ਕੰਪਲੇਂਟ ਵੀ ਆਊਗੀ ਜਾਂ ਕੋਈ ਕੁਛ ਕਹੂਗਾ ਵੀ, ਕੋਈ ਗੱਲ ਨਹੀਂ ਜੀ, ਅਸੀਂ ਜੀ ਹੱਦ ਕੇ ਜਿਹੜੇ ਆਪਣੇ ਕੋ ਇਹ ਜਿੱਦਾਂ ਵੀ ਹੋਊਗਾ ਜੀ, ਕੋਈ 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 ਗੱਲ ਨਹੀਂ, ਆਪਾਂ ਨੂੰ ਮਨਜ਼ੂਰ ਹੈ ਜੀ।
ਜੀ ਬਿਲਕੁਲ ਠੀਕ ਹੈ ਜੀ। ਮੈਂ ਨਵਜੋਤ ਭਾਜੀ, ਮੈਂ ਤੁਹਾਡੇ ਤੋਂ ਵੀ ਥੋੜ੍ਹੀ ਜਿਹੀ ਗੱਲ ਜਿਹੜੀ ਪੁੱਛਣੀ ਜ਼ਰੂਰ ਚਾਹੁੰਦਾ, ਤੁਸੀਂ ਵੀ ਦੱਸਿਓ ਕਿੰਨਾ ਕੁ ਵੱਡਾ ਕੰਮ ਹੁੰਦਾ ਹੈ, ਤੁਸੀਂ ਕਈ ਖੇਡਾਂ ਦੇ ਵਿੱਚ ਜਿਹੜੇ ਨਾਲ ਰਹੇ
ਬਾਠ ਸਾਹਿਬ, ਜਿਹੜਾ ਇਹ ਕੰਮ ਆ ਨਾ, ਮੈਨੂੰ ਲੱਗਦਾ ਹੁਣ ਮੈਨੂੰ ਵੀ ਪੰਦਰਾਂ ਵੀਹ ਸਾਲ ਹੋ ਗਏ ਸਿੱਖ ਗੇਮਾਂ ਦੇ ਵਿੱਚ ਆਉਂਦੇ ਨੂੰ, ਵਿੱਚ ਵੀ ਸੇਵਾਵਾਂ ਕਈ ਸਾਲ ਨਿਭਾਈਆਂ ਨੇ।
ਜੀ।
ਇਸ ਵਾਰੀ ਮੈਨੂੰ ਇਹ ਲੱਗਦਾ ਵੀ ਸਿਡਨੀ ਦੇ ਖੇ- ਸਿੱਖ ਖੇਡਾਂ ਤੇ ਇਕੱਠ ਵੀ ਪਿਛਲੀਆਂ ਵਾਰਾਂ ਨਾਲੋਂ ਬਹੁਤ ਜ਼ਿਆਦਾ ਆ।
ਜੀ।
ਤੇ ਇੱਕ ਆਹ ਕੰਮ ਪਾਣੀ ਵਾਲਾ ਜੀ, ਇੱਕ ਲੰਗਰ ਵਾਲਾ, ਇਹ ਸਭ ਤੋਂ ਵੱਡਾ ਕੰਮ ਆ ਤੇ ਨਿਸ਼ਕਾਮ ਆ। ਜਿਹੜੇ ਦੋ ਤਿੰਨ ਸੌ ਵਲੰਟੀਅਰ ਇਹਨਾਂ ਦੀ ਟੀਮ 'ਚ ਹੋਣਗੇ ਇਸ ਵੇਲੇ, ਪਾਣੀ ਵਾਲੇ ਵੀਹ ਨੇ ਜਾਂ ਜਿਹੜੇ ਲੰਗਰ ਵਾਲੇ ਨੇ ਜਾਂ ਕੁਛ ਵੀ ਹੈ ਨਾ, ਹਾਂ, ਤੇ ਲੰਗਰ ਵਾਲੇ ਨੇ ਨਾ ਟੋਟਲ ਜਿਹੜੇ ਵੀ ਨੇ, ਉਹ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਨਿਸ਼ਕਾਮ ਉਹ ਕੰਮ ਕਰਦੇ ਜਿਨ੍ਹਾਂ ਨੂੰ ਕੋਈ ਲੈਣਾ ਦੇਣਾ ਹੀ ਨਹੀਂ ਹੁੰਦਾ।
ਵੀਹ ਆ ਜੀ ਬਾਹਰ।
ਠੀਕ ਹੈ, ਕਈ ਵਾਰੀ ਉਹ ਸਾਰਾ ਸਾਰਾ ਦਿਨ ਇਹਨਾਂ ਨੂੰ ਰੋਟੀ ਨਹੀਂ ਮਿਲਣੀ, ਖਾਧੀ ਨਹੀਂ ਹੋਣੀ ਇਹਨਾਂ ਨੂੰ ਹਜੇ ਤੱਕ, ਇਹ ਗਰੰਟੀ ਹੈ ਇਸ ਚੀਜ਼ ਦੀ। ਤੇ ਫਿਰ ਰਾਤ ਨੂੰ ਜਾ ਕੇ ਵੀ ਇੱਕ ਦੀ ਬੁਰਕੀ ਲੱਗ ਗਈ ਲੱਗ ਗਈ, ਦੋ ਘੰਟੇ ਸੌਂ ਲਏ, ਚਾਰ ਵਜੇ ਸਵੇਰੇ ਆ ਜਾਂਦੇ ਆ। ਕਈ ਵਾਰੀ ਕਮੀਆਂ ਰਹਿ ਜਾਂਦੀਆਂ ਨੇ, ਸੰਗਤ ਦੀਆਂ ਕਮੀਆਂ ਸਿਰ ਮੱਥੇ, ਪਰ ਇਹ ਆਪਣਾ ਸਾਰਿਆਂ ਦਾ ਘਰ ਦਾ ਵਿੱਢਿਆ ਹੋਇਆ ਉੱਦਮ ਆ, ਆਪਣਾ ਸਾਰਿਆਂ ਦਾ ਸਾਂਝਾ, ਜ਼ਿੰਮੇਵਾਰੀ ਸਾਰਿਆਂ ਦੀ ਬਣਦੀ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧੀਆ ਹੋਣਾ ਚਾਹੀਦਾ।
ਕੱਲ੍ਹ ਦਾ ਪ੍ਰੋਗਰਾਮ ਕੀ ਹੈ
ਹਾਂਜੀ, ਕੱਲ੍ਹ ਦੀ ਜੀ ਆਪਾਂ ਪੂਰੇ ਆਪਣੇ ਕੋਲ ਤਿਆਰੀ ਹੈ ਜੀ। ਜਿੰਨੇ ਵੀ ਸਾਡੇ ਕੋਲ ਪੈਲਟ ਜਿਹੜੇ ਹੈਗੇ ਆ ਜੀ, ਆਪਣੇ ਕੋਲ ਪੈਲਟ ਆਪਾਂ ਅੱਜ ਨਾਲੋਂ ਵੀ ਬਿਹਤਰ ਬਣਾਉਣ ਲਈ ਹੋਰ ਆਰਗੇਨਾਈਜ਼ ਬੈਟਰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਜੀ?
ਤੁਸੀਂ ਜਿੱਦਾਂ ਗੱਲ ਕਰ ਰਹੇ ਸੀਗੇ, ਇੱਕ ਤਾਂ ਜ਼ਿੰਮੇਵਾਰੀ ਹੁੰਦੀ ਸਿਰਫ ਪਹੁੰਚਾਉਣਾ ਜੀ, ਇੱਕ ਵਾਰੀ ਲਿਆਉਣਾ ਵੀ, ਇੱਕ ਤਾਂ ਤਨੋ ਮਨੋ ਤੇ ਤੀਜੀ ਧਨੋ ਵੀ ਜੀ, ਹਨਾ।
ਜੀ ਤੁਹਾਨੂੰ
ਤੇ ਜਿੰਨਾ ਸਾਡਾ ਬਜਟ ਜਿੰਨਾ ਸਾਨੂੰ ਦੱਸਿਆ ਗਿਆ ਸੀ, ਉਦੋਂ ਤਿੰਨ ਗੁਣਾ ਬਜਟ ਹੁਣ ਤੱਕ ਲੱਗ ਚੁੱਕਾ ਜੀ।
ਕੀ ਬਾਤ ਹੈ ਜੀ। ਸੋ ਬਜਟ ਤਿੰਨ ਗੁਣਾ ਹੋ ਗਿਆ। ਇੰਸ਼ੋਰੈਂਸ ਕਰਾਉਣ ਲਈ ਭਾਈ ਸੰਪਰਕ ਕਰ ਲਿਓ, ਕਿਉਂਕਿ ਹੱਟੀਆਂ ਚੱਲਣਗੀਆਂ ਤਾਂ ਫਿਰ ਇਧਰਲੇ ਪਾਸੇ ਨੂੰ ਆ ਹੁੰਦਾ, ਕਿਉਂਕਿ ਜੇ ਹੱਟੀ ਨਹੀਂ ਚੱਲੂਗੀ ਤਾਂ ਫਿਰ ਔਖਾ ਹੋ ਜਾਊਗਾ। ਪਰ ਇਹਨਾਂ ਨੇ ਹੱਟੀ ਚਲਾਉਣ ਲਈ ਇਹ ਕੰਮ ਨਹੀਂ ਸੀ ਕੀਤਾ, ਇਹ ਗੱਲ ਬੜੀ ਕਲੀਅਰ ਹੈ। ਪਰ ਫਿਰ ਵੀ ਕਹਿੰਦੇ ਹੁੰਦੇ ਆ ਕਿ ਉਖਲੀ 'ਚ ਸਿਰ ਦਿੱਤਾ ਤਾਂ ਮੋਹਲਿਆਂ ਦਾ ਕੀ ਡਰ, ਇਸ ਹਿਸਾਬ ਨਾਲ ਲੱਗੇ ਹੋਏ ਨੇ। ਸਾਡੇ ਗੁਆਂਢੀ ਨੇ, ਮੈਂ ਪਹਿਲੀ ਵਾਰ ਮਿਲਿਆ। ਹਾਂਜੀ ਮਲੀ ਸਾਹਿਬ
ਇੱਕ ਭਾਜੀ, ਜਿਵੇਂ ਕੱਲ੍ਹ ਦੇ ਪ੍ਰੋਗਰਾਮ ਦੀ ਇੱਕ ਮੈਂ ਸਾਰੇ ਹੀ ਸੰਗਤ ਨੂੰ ਬੇਨਤੀ ਕਰਦਾ ਕਿ ਕੱਲ੍ਹ ਨੂੰ ਆਪਣਾ ਸ਼ਾਮ ਨੂੰ ਕਬੱਡੀ ਦੇ ਮੈਚ ਤੋਂ ਬਾਅਦ ਪੈਕਅਪ ਹੋਊਗਾ।
ਜੀ।
ਜਿੰਨੀ ਸੰਗਤ ਸਹਿਯੋਗ ਦੇ ਸਕਦੀ ਆ, ਆਪਣੀ ਰਬਿਸ਼ ਜੇ ਨਾਲ ਲੈ ਕੇ ਜਾ ਸਕੇ, ਬਿਨ ਪਏ ਨੇ ਚੱਕ ਕੇ ਰਬਿਸ਼ ਦੇ ਰਬਿਸ਼ ਚੱਕ ਕੇ ਬਿਨ ਦੇ ਵਿੱਚ ਪਾ ਦਿਓ, ਤਾਂ ਸਾਡੇ ਸਾਰੇ ਵਲੰਟੀਅਰਾਂ ਦੀ ਬਹੁਤ ਜ਼ਿਆਦਾ ਹੈਲਪ ਹੋ ਜਾਊਗੀ। ਅਸੀਂ ਤਾਂ ਕਰਾਂਗੇ ਜੀ, ਸਾਰੀ ਰਾਤ ਪੈਕਅਪ ਕਰਕੇ ਜਾਵਾਂਗੇ, ਪਰ ਜੇ ਆਪਾਂ ਹਰੇਕ ਬੰਦਾ ਇੱਕ ਇੱਕ ਕੱਪ, ਇੱਕ ਇੱਕ ਪਲੇਟ ਚੱਕ ਕੇ ਜਿਹੜੀ ਥੱਲੇ ਪਈ ਆ ਸਿੱਟ ਦੇਵੇ, ਤਾਂ ਬਹੁਤ ਜ਼ਿਆਦਾ ਮਦਦ ਹੋ ਜੂਗੀ।
ਕੀ ਬਾਤ ਹੈ ਜੀ, ਬਹੁਤ ਧੰਨਵਾਦ ਮਲੀ ਸਾਹਿਬ। ਮਨਿਆ ਸਾਹਿਬ, ਮਾਣ ਹੈ ਜੀ ਤੁਹਾਡੇ ਤੇ, ਤੇ ਮਾਣ ਹਮੇਸ਼ਾ ਤੁਸੀਂ ਕਾਇਮ ਰੱਖੋਗੇ, ਅਸੀਂ ਇਸ ਗੱਲ ਦੀ ਆਸ ਤੇ ਉਮੀਦ ਕਰਦੇ ਹਾਂ। ਸੋ ਆਸਟ੍ਰੇਲੀਆ ਦੀਆਂ ਪੈਂਤੀਵੀਆਂ ਸਿੱਖ ਖੇਡਾਂ ਸਿਡਨੀ ਦੇ ਖੇਡ ਮੈਦਾਨਾਂ ਦੇ ਵਿੱਚ, ਤੇ ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਅੱਜ ਦੇ ਦਿਨ ਵਿਚਕਾਰਲੇ ਦਿਨ ਜਿਹੜੀ ਉਹ ਪਹੁੰਚੀ ਹੋਈ ਹੈ। ਮਨਿਆਜ ਸਾਹਿਬ ਨੇ ਪਾਣੀ ਦੀ ਸੇਵਾ ਲਈ ਸੀ, ਕਿਉਂਕਿ ਪਰਦੇ ਦੇ ਪਿੱਛੇ ਹੁੰਦੀ ਹੈ ਜੀ ਪਾਣੀ ਦੀ ਸੇਵਾ, ਪਰਦੇ ਦੇ ਅੱਗੇ ਨਹੀਂ ਹੁੰਦੀ। ਸੋ ਇਹਨਾਂ ਨੂੰ ਪਰਦੇ ਦੇ ਅੱਗੇ ਲਿਆਉਣ ਦੇ ਲਈ ਉਹ ਸਾਡੀ ਡਿਊਟੀ ਹੈ, ਸਾਡਾ ਫਰਜ਼ ਹੈ ਤੇ ਅਸੀਂ ਨਿਭਾ ਰਹੇ ਹਾਂ। ਹੋਰ ਜਿੰਨੇ ਵੀ ਵਲੰਟੀਅਰ ਵੱਖ-ਵੱਖ ਖੇਤਰਾਂ 'ਚ ਕੰਮ ਕਰ ਰਹੇ ਨੇ, ਜਿੰਨਿਆਂ ਨੇ ਵੀ ਯੋਗਦਾਨ ਦਿੱਤਾ ਹੈ, ਬਹੁਤ ਸਾਰੇ ਸੱਜਣ ਨੇ ਜਿਨ੍ਹਾਂ ਨੇ ਵੱਖ-ਵੱਖ ਥਾਵਾਂ ਤੇ ਯੋਗਦਾਨ ਦਿੱਤਾ ਹੈ, ਅਸੀਂ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਆਸਟ੍ਰੇਲੀਆਈ ਸਿੱਖ ਖੇਡਾਂ ਦਾ ਪੱਧਰ ਹਰ ਸਾਲ ਉੱਚਾ ਉੱਚਾ ਤੇ ਹੋਰ ਉੱਚਾ ਜਿਹੜਾ ਹੁੰਦਾ ਰਹੇਗਾ। ਤੁਹਾਡੀ ਕਿਸੇ ਵੀ ਤਰ੍ਹਾਂ ਦੀ ਟਿੱਪਣੀ ਦਾ ਸਵਾਗਤ ਹੈ। ਦਿਓ ਮੈਨੂੰ parmvir singh baath ਨੂੰ ਆਗਿਆ। ਦੇਖਦੇ ਰਹਿਣਾ prime asia TV, ਤੁਹਾਡਾ ਆਪਣਾ, ਤੁਹਾਡੇ ਲਈ।